ਸੰਗਤ ਖੜ੍ਹੀ ਹੈ, ਉਹ ਕਿਰਪਾ ਕਰਕੇ ਮੰਚ ਤੇ ਆ ਜਾਣ ਤਾਂ ਕਿ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ।
ਪਿੰਡ ਸਾਹਨੇਵਾਲ ਤੋਂ ਇਕੱਤਰ ਹੋਏ ਮੇਰੇ ਬਜ਼ੁਰਗੋ, ਨੌਜਵਾਨੋ, ਮੇਰੀ ਭੈਣੋ ਤੇ ਮਾਤਾਓ ਤੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਤੁਹਾਡੇ ਹਰਮਨ ਪਿਆਰੇ ਕੌਂਸਲਰ ਸੋਨੂ ਜੀ ਨੇ ਤੁਹਾਡੇ ਨਾਲ ਸਾਰੀਆਂ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਨੇ। ਸਾਰੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਇਹਨਾਂ ਨੇ ਦੱਸੀਆਂ ਨੇ ਕਿ ਸਾਰਾ ਕੁਝ ਅਕਾਲੀ ਦਲ ਨੇ ਦਿੱਤਾ ਇੱਥੇ ਪੰਜਾਬ 'ਚ, ਨਾ ਕਾਂਗਰਸ ਨੇ ਦਿੱਤਾ, ਨਾ ਝਾੜੂ ਵਾਲਿਆਂ ਨੇ ਕੁਝ ਦਿੱਤਾ। ਇਹ ਤਾਂ ਝੂਠੇ ਲਾਰੇ ਦਿੱਤੇ ਨੇ। ਗੱਲ ਕਰ ਰਹੇ ਸੀ ਆਟੇ ਦਾਲ ਦੀ ਸਕੀਮ ਦੀ। ਆਟੇ ਦਾਲ ਦੀ ਸਕੀਮ ਚਲਾਈ ਸੀ ਪ੍ਰਕਾਸ਼ ਸਿੰਘ ਬਾਦਲ ਨੇ, ਅਕਾਲੀ ਦਲ ਨੇ। ਇਹਨਾਂ ਨੇ ਤਾਂ ਬੰਦ ਕਰਤੀ। ਚਾਲੀ ਕਿਲੋ ਤੋਂ ਕਣਕ ਆ ਗਈ ਪੰਜ ਕਿਲੋ ਤੇ। ਜਿਹੜੇ ਦਾਲਾਂ ਜਾਂ ਕਾਲੇ ਛੋਲੇ ਮਿਲਦੇ ਸੀ, ਉਹ ਵੀ ਬੰਦ ਕਰਤੇ। ਸ਼ਗਨ ਸਕੀਮਾਂ ਉਹ ਵੀ ਬੰਦ ਕਰਤੀਆਂ। ਪੈਨਸ਼ਨਾਂ ਬੰਦ ਕਰਤੀਆਂ। ਇਹ ਤਾਂ ਕਹਿੰਦੇ ਸੀ ਪੱਚੀ ਸੌ ਰੁਪਏ ਪੈਨਸ਼ਨ ਦੇਵਾਂਗੇ, ਉਹ ਵੀ ਨਹੀਂ ਦਿੱਤੀ ਕਿਸੇ ਨੂੰ। ਮਿੱਤਰੋ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਆਪ ਵਾਲਿਆਂ ਨੇ, ਝਾੜੂ ਵਾਲਿਆਂ ਤੇ ਇੱਕੋ ਹੀ ਗੱਲ ਕਹੀ ਸੀ ਵੱਖਰੀ। ਉਹ ਕੀ ਕਿਹਾ ਸੀ? ਹਜ਼ਾਰ ਰੁਪਏ ਦੇਵਾਂਗੇ ਅਸੀਂ ਕੱਲੀ ਕੱਲੀ ਬੀਬੀ ਨੂੰ, ਉਹ ਵੀ ਨਹੀਂ ਦਿੱਤਾ। ਠੱਗੀਆਂ ਮਾਰਨ ਤੋਂ ਬਿਨਾਂ ਕੱਖ ਨਹੀਂ ਇਹਨਾਂ ਨੇ ਕੀਤਾ। ਸੋ ਮਿੱਤਰੋ, ਮੈਂ ਬਹੁਤਾ ਲੰਬਾ ਚੌੜਾ ਲੈਕਚਰ ਨਹੀਂ ਦੇਣਾ ਚਾਹੁੰਦਾ, ਕਿਉਂਕਿ ਅਨੰਦਪੁਰ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਹੋਇਆ ਹੋਇਆ। ਅਸੀਂ ਲੇਟ ਆ ਡੇਢ ਦੋ ਘੰਟੇ, ਔਰ ਤੁਹਾਨੂੰ ਕੌਂਸਲਰ ਮਿਲਿਆ ਸੋਨੀ, ਲੋਹੇ ਦੀ ਲੱਠ ਵਰਗਾ, ਲੋਹੇ ਦੀ ਲੱਠ ਵਰਗਾ ਕੌਂਸਲਰ ਮਿਲਿਆ ਤੁਹਾਨੂੰ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬਿਕਰਮ ਸਿੰਘ ਖਾਲਸਾ ਜਿੰਦਾਬਾਦ! ਬਿਕਰਮ ਸਿੰਘ ਖਾਲਸਾ ਜਿੰਦਾਬਾਦ! ਵਿਕਾਸ ਤੇ ਇਨਸਾਫ ਦੇ ਪੁੰਜ ਸਰਬਜੀਤ ਸਿੰਘ ਢਿੱਲੋਂ ਜਿੰਦਾਬਾਦ!
ਬਹੁਤ ਹੀ ਸਤਿਕਾਰਯੋਗ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ, ਤੁਹਾਡੇ ਹਲਕੇ ਦੇ ਮੁੱਖ ਸੇਵਾਦਾਰ, ਐਸਐਸ ਬੋਰਡ ਦੇ ਸਾਬਕਾ ਚੇਅਰਮੈਨ ਸੰਤਾ ਸਿੰਘ ਉਮੈਦਪੁਰੀ ਜੀ, ਜਗਦਰਪਾਲ ਸਿੰਘ ਜੀ ਜਿਹੜੇ ਐਨ ਆਰ ਆਈ ਨੇ ਅੱਜ ਕੱਲ੍ਹ, ਇਹ ਵੀ ਵਿਦੇਸ਼ ਤੋਂ ਆਏ ਨੇ।
ਇਹ ਇੱਕ ਲੱਖ ਰੁਪਇਆ ਲਟਾਊਗਾ ਹੁਣ।
ਸੋਨੀ ਕਾਉਂਸਲਰ ਜੀ, ਜਿਨ੍ਹਾਂ ਦੇ ਸੱਦੇ ਤੇ ਅੱਜ ਆਪਾਂ ਇਕੱਤਰ ਹੋਏ ਆ, ਸਟੇਜ ਦੇ ਉੱਤੇ ਬੈਠੇ ਸਾਰੇ ਆਗੂ ਸਾਹਿਬਾਨ ਔਰ ਸਾਹਮਣੇ ਬੈਠੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਵਜੋਂ ਮੈਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਅੱਜ ਪਹੁੰਚਿਆ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਭਾਵਾ ਦਸ ਦੇ ਪ੍ਰਧਾਨ ਸੋਨੀ ਕੌਂਸਲਰ ਜੀ ਦਾ, ਜਿਨ੍ਹਾਂ ਦੇ ਉਦਮਾਂ ਦੇ ਨਾਲ ਸਾਹਨੇਵਾਲ ਦੇ ਵਿੱਚ ਪਹਿਲੀ ਮੀਟਿੰਗ ਵੀ ਹੋ ਰਹੀ ਹੈ ਔਰ ਮੈਂ ਤੁਹਾਡੇ ਸਾਰਿਆਂ ਦੇ ਦਰਸ਼ਨ ਕਰ ਰਿਹਾ। ਸਰਦਾਰ ਸਿੰਘ ਜੀ ਮੇਰੇ ਪਿਤਾ ਜੀ ਦੇ ਪੁਰਾਣੇ ਮਿੱਤਰ ਵੀ ਨੇ ਤੇ ਅੱਜ ਕੱਲ੍ਹ ਐਨ ਆਰ ਆਈ ਨੇ। ਇਹ ਵੀ ਦੱਸਣਾ ਜ਼ਰੂਰੀ ਹੈ ਵੀ ਕਿ ਐਨ ਆਰ ਆਈ ਇਸ ਵਾਰੀ ਅਕਾਲੀ ਦਲ ਦੀ ਪਿੱਠ ਤੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀਆਂ ਹੋਈਆਂ ਪ੍ਰਾਪਤੀਆਂ ਦਾ ਜ਼ਿਕਰ ਕੌਂਸਲਰ ਸਾਹਿਬ ਨੇ ਬੜੇ ਵਿਸਤਾਰ 'ਚ ਕੀਤਾ ਹੈ। ਮੁੱਖ ਤੌਰ ਤੇ ਕਈ ਕੋਨਿਆਂ ਦਾ ਮੁਕਾਬਲਾ ਹੈ, ਪਰ ਤਿੰਨ ਪਾਰਟੀਆਂ ਹੋਰ ਵੀ ਨੇ ਅਕਾਲੀ ਦਲ ਤੋਂ ਬਿਨਾਂ ਜਿਹੜੀਆਂ ਚੋਣ ਮੈਦਾਨ 'ਚ ਨੇ, ਔਰ ਤਿੰਨੇ ਦੀਆਂ ਤਿੰਨੇ ਪਾਰਟੀਆਂ ਜਿਹੜੀਆਂ ਦਾ ਪਿਛੋਕੜ ਕਾਂਗਰਸ ਦਾ ਹੈ। ਭਾਵੇਂ ਆਪਾਂ ਬੀਜੇਪੀ ਦੀ ਵੀ ਗੱਲ ਕਰ ਲਈਏ, ਗੇਜਾ ਰਾਮ ਜੀ ਵੀ ਕਾਂਗਰਸ ਚੋਂ ਨਿਕਲੇ ਨੇ ਔਰ ਜੀਪੀ ਹੁਣੀ ਵੀ ਕਾਂਗਰਸ ਦੇ ਵਿੱਚੋਂ ਹੀ ਆਮ ਆਦਮੀ ਪਾਰਟੀ 'ਚ ਗਏ ਨੇ। ਜੇ ਉੱਪਰੋਂ ਉੱਪਰੋਂ ਆਪਾਂ ਦੇਖਦੇ ਹਾਂ ਤਾਂ ਕਾਂਗਰਸੀ ਪਿਛੋਕੜ ਦੇ ਤਿੰਨੇ ਉਮੀਦਵਾਰ ਨੇ ਜਿਨ੍ਹਾਂ ਦੇ ਨਾਲ ਮੈਂ ਲੜਾਈ ਲੜ ਰਿਹਾ। ਅੱਗੇ ਢਾਈ ਸਾਲ ਪੁਰਾਣਾ ਤਜਰਬਾ ਵੀ ਸਾਂਝਾ ਕਰ ਲਿਆ, ਮੈਂ ਵੀ ਕਰ ਲਿਆ ਤੇ ਬਹੁਤ ਸਾਰੇ ਸਾਥੀਆਂ ਨੇ ਵੀ ਕਰ ਲਿਆ ਵੀ ਢਾਈ ਸਾਲ ਪਹਿਲਾਂ ਜਿਹੜਾ ਇੱਕ ਤਜਰਬਾ ਪੰਜਾਬ 'ਚ ਤਬਦੀਲੀ ਦੇ ਨਾਂ ਤੇ ਹੋਇਆ, ਅੱਜ ਉਹਦਾ ਵੀ ਬੁਰਾ ਹਾਲ ਹੈ।
ਭਰਾਵੋ, ਨੌਜਵਾਨੋ, ਮੇਰੀ ਭੈਣੋ, ਆ ਰਹੀਆਂ ਲੋਕ ਸਭਾ ਦੀਆਂ ਚੋਣਾਂ ਦੇ ਸਬੰਧ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਚੋਣ ਜਲਸੇ ਵਿੱਚ ਪਹੁੰਚੇ ਆਪਣੇ ਸਾਹਨੇਵਾਲ ਹਲਕੇ ਦੇ ਹਰਮਨ ਪਿਆਰੇ ਆਗੂ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਆਪਣੇ ਉਮੀਦਵਾਰ ਸਾਹਿਬ ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ, ਔਰ ਇਹ ਜਿਹੜਾ ਇਸ ਪਾਸੇ ਦਾ ਸਰਕਲ ਹੈ, ਜਿਹਦੇ ਪ੍ਰਧਾਨ ਸਰ ਕੁਲਵੰਤ ਸਿੰਘ ਜੀ ਕਾਂਤੀ, ਔਰ ਆਪਾਂ ਵਿਹੜੇ ਵਿੱਚ ਬੈਠੇ ਆ, ਜਿਨ੍ਹਾਂ ਦੇ ਬੜੇ ਉਦਮੀ ਸਾਡੇ ਕੌਂਸਲਰ ਨੇ ਸਵਰਨ ਸਿੰਘ ਸਵਰਨ ਸੋਨੀ ਜੀ ਔਰ ਸਰਬੰਤਾ ਸਿੰਘ ਜੀ, ਪਾਲ ਸਿੰਘ ਸੰਧੂ ਜੀ, ਸੰਪੂਰਨ ਜੀ ਔਰ ਸੰਤੋਖ ਸਿੰਘ ਜੀ, ਹੋਰ ਸਤਿਕਾਰਯੋਗ।
ਜਿਹੜੇ ਇਸ ਸ਼ਹਿਰ ਦੇ, ਇਸ ਇਲਾਕੇ ਦੇ ਕੱਲੇ ਕੱਲੇ ਬੱਚੇ ਨੂੰ ਵੀ ਜਾਣਦੇ ਆ, ਲੋਕਾਂ ਦੇ ਪਰਿਵਾਰਕ ਮੈਂਬਰ ਨੇ ਸਮਝ ਲਓ ਇਹ, ਹਰ ਇੱਕ ਨੂੰ ਉਹਦਾ ਨਾਂ ਲੈ ਕੇ ਬੁਲਾਉਣ ਵਾਲੇ ਗਰੀਬਾਂ ਦੇ ਮਸੀਹੇ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਔਰ ਉਹਨਾਂ ਦੇ ਨਾਲ ਸਾਡੇ ਅੰਕਲ ਜੀ ਐਸਐਸ ਬੋਰਡ ਦੇ ਸਾਬਕਾ ਚੇਅਰਮੈਨ ਸੰਤਾ ਸਿੰਘ ਜੀ ਮੇਦਪੁਰੀ ਜੀ, ਰਵੀ ਬਾਲੀ ਜੀ ਲੁਧਿਆਣੇ ਤੋਂ ਜਿਹੜੇ ਪਹੁੰਚੇ ਨੇ, ਮਨਪ੍ਰੀਤ ਰਾਜੂ ਜੀ, ਸੰਪੂਰਨ ਅੰਕਲ ਜੀ, ਮੇਵਾ ਜੀ, ਸਾਡੇ ਅੰਕਲ ਜਥੇਦਾਰ ਜੀ, ਪਾਲ ਜਥੇਦਾਰ ਜੀ, ਜਿਹੜੇ ਸਪੈਸ਼ਲ ਇਸ ਇਲੈਕਸ਼ਨ ਵਾਸਤੇ ਬਾਹਰੋਂ ਆਏ ਨੇ, ਔਰ ਜਿੰਨੇ ਵੀ ਇੱਥੇ ਰਿਸਪੈਕਟੇਬਲ ਪਹੁੰਚੇ ਨੇ ਸਾਰੇ, ਕੱਲੇ ਕੱਲੇ ਦਾ ਨਾਮ ਲਊਂਗਾ ਤਾਂ ਬਹੁਤ ਸਮਾਂ ਲੱਗ ਜਾਊਗਾ। ਹਰਭਜਨ ਜੀ, ਮਾਸਟਰ ਜੀ, ਰਾਜੂ ਜੀ, ਸੋ ਸਾਰਿਆਂ ਦਾ, ਹਨੀ ਜੀ ਝਾਬੇਵਾਲ ਤੋਂ ਜਥੇਦਾਰ ਜੀ, ਜਿੰਨੇ ਸਾਰੇ ਪਹੁੰਚੇ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਦਿਲ ਦੀ ਗਹਿਰਾਈਆਂ ਚੋਂ ਦਾ ਧੰਨਵਾਦ। ਔਰ ਅੱਜ ਅਸੀਂ ਜਿਸ ਵਿਸ਼ੇ ਦੇ ਵਿੱਚ ਇਕੱਠੇ ਹੋਏ ਹਾਂ, ਸਾਡਾ ਵਿਸ਼ਾ ਕੀ ਹੈ? ਵੋਟ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਆ ਕੇ ਗਈਆਂ ਨੇ, ਕਿਉਂਕਿ ਪੰਜ ਸਾਲ ਤਾਂ ਸਾਡੇ ਪਹਿਲਾਂ ਕਾਂਗਰਸ ਨੇ ਖੋਹ ਲਏ ਔਰ ਢਾਈ ਸਾਲ ਸਾਡੇ ਇਹ ਆਮ ਆਦਮੀ ਪਾਰਟੀ ਨੇ ਸਾਡਾ ਨੁਕਸਾਨ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ, ਜਿੰਨੇ ਮੇਰੇ ਭੈਣ ਭਰਾ ਬੈਠੇ ਆ, ਜਿੰਨੀਆਂ ਬੀਬੀਆਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਸਭ ਨੂੰ ਪਤਾ ਵੀ ਇਸ ਸਰਕਾਰ ਦੇ ਵਿੱਚ ਵੀ ਸਾਡਾ ਨੁਕਸਾਨ ਹੋਇਆ ਤੇ ਇਸ ਤੋਂ ਪਹਿਲਾਂ ਵਾਲੀ ਸਰਕਾਰ ਦੇ ਵਿੱਚ ਵੀ ਨੁਕਸਾਨ ਹੋਇਆ। ਤੁਹਾਨੂੰ ਇਹਨਾਂ ਆਹ ਸਰਕਾਰ ਨੇ ਝੂਠੇ ਲਾਰੇ ਲਾਏ। ਸਭ ਤੋਂ ਪਹਿਲਾਂ ਝੂਠਾ ਲਾਰਾ ਕੀ ਲਾਇਆ ਸੀ?
ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਪੰਜਾਬ 'ਚ ਹਵਾ ਚੱਲ ਰਹੀ ਹੈ। ਫਤਿਹਗੜ੍ਹ ਸਾਹਿਬ ਹਲਕਾ ਭਾਰੀ ਬਹੁਮਤ ਨਾਲ ਜਿੱਤਾਂਗੇ। ਸਾਰੇ ਹਲਕੇ ਜਾਣ ਦਾ ਮੌਕਾ ਮਿਲਦਾ। ਸਾਹਨੇਵਾਲ ਤੁਹਾਡੇ ਸਾਹਮਣੇ ਆ, ਲੋਕ ਬੱਚਾ ਬੱਚਾ ਚਾਅ ਚੜ੍ਹਿਆ ਵਿਆਹ ਜਿੰਨਾ ਚਾਅ ਕਿ ਪਹਿਲੀ ਤਰੀਕ ਆਵੇ, ਵੋਟਾਂ ਪਾ ਕੇ ਆਪਣਾ ਉਮੀਦਵਾਰ ਬਣਾ ਚੁਣਾਂਗੇ।
ਇਹ ਐਮਪੀ ਸਾਹਿਬ ਸੀ ਉਸ ਵਕਤ, ਤੇ ਅਸੀਂ ਰਿਕੁਐਸਟ ਕੀਤੀ ਕਿ ਇੱਦਾਂ ਦਾ, ਕਹਿੰਦੇ ਜੀ ਕੋਈ ਮੈਨੂੰ ਲਿਖ ਕੇ ਨਹੀਂ ਦਿੱਤਾ, ਲੋਕੀ ਕਹੀ ਜਾਂਦੇ ਨੇ ਕਿ ਇੱਥੇ ਪੁਲ ਬਣਨਾ ਚਾਹੀਦਾ, ਪੁਲ ਬਣਨਾ ਚਾਹੀਦਾ। ਤਾਂ ਅਸੀਂ ਸੀਨੀਅਰ ਸਿਟੀਜ਼ਨ ਵੱਲੋਂ ਸਭ ਤੋਂ ਪਹਿਲਾਂ ਮੈਮੋਰੰਡਮ ਦਿੱਤਾ ਸੀ।
ਆਪਣੇ ਸ਼ਰਨਜੀਤ ਸਿੰਘ ਢਿੱਲੋਂ ਨੂੰ, ਤੇ ਉੱਥੋਂ ਹੀ ਕਾਰਵਾਈ ਹੋਈ ਤੇ ਉਹਨੇ ਫਲਾਈਓਵਰ ਬਣਾਇਆ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਜੀ ਇੱਕ ਵਾਰੀ ਅਨਾਜ ਮੰਡੀ 'ਚ ਆਏ ਸੀ, ਉਹਨਾਂ ਨੂੰ ਮਤਲਬ ਕਿ ਅਸੀਂ ਮੈਮੋਰੰਡਮ ਦਿੱਤਾ ਸੀਨੀਅਰ ਸਿਟੀਜ਼ਨ ਵੱਲੋਂ ਕਿ ਇੱਥੇ ਵਾਟਰ ਸਪਲਾਈ ਔਰ ਸੀਵਰੇਜ ਸਿਸਟਮ ਨਹੀਂ ਹੈਗਾ। ਉਹ ਬੜੇ ਹੈਰਾਨ ਹੋਏ, ਕਹਿੰਦੇ ਕਮਾਲ, ਐਡਾ ਵੱਡਾ ਸਾਹਨੇਵਾਲ ਹੈ ਤੇ ਇੱਥੇ ਸੀਵਰੇਜ ਔਰ ਵਾਟਰ ਸਪਲਾਈ ਨਹੀਂ ਹੈ। ਅਸੀਂ ਕਹਿੰਦੇ ਨਹੀਂ ਜੀ। ਤੇ ਉਹਨਾਂ ਨੇ ਉਸ ਦੋ ਕਰੋੜ ਰੁਪਇਆ ਅਨਾਉਂਸ ਕੀਤਾ ਸੀ, ਦੋ ਕਰੋੜ ਰੁਪਇਆ ਮੈਂ ਆਪਣੇ ਵੱਲੋਂ ਦਿੰਦਾ। ਲੇਕਿਨ ਸਾਡੀ ਕਿਹੜੀ ਨਗਰ ਕੌਂਸਲ ਹੈ, ਉਸ ਨਗਰ ਪੰਚਾਇਤ ਹੁੰਦੀ ਸੀ, ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਔਰ ਵਿੱਚ ਹੀ ਮਸਲਾ ਹੋ ਗਿਆ। ਲੇਕਿਨ ਜਦ ਅਕਾਲੀ ਦਲ ਆਇਆ, ਸੰਤ ਸਿੰਘ ਢਿੱਲੋਂ ਪੀ ਡਬਲਿਊ ਡੀ ਦੇ ਬਣੇ, ਤਾਂ ਇਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਤਾਂ ਸੀਵਰੇਜ ਔਰ ਵਾਟਰ ਸਪਲਾਈ ਦਾ ਚਲਾਇਆ। ਹਾਲਾਂਕਿ ਪੂਰਾ ਕੰਮ ਸਹੀ ਨਹੀਂ ਹੋਇਆ ਹਾਲੇ, ਅੰਡਰ ਮਤਲਬ ਕਿ ਪ੍ਰੋਸੈਸ ਹੈ। ਤੇ ਉਸ ਤੋਂ ਬਾਅਦ ਇਹਨੇ ਪਾਰਕ ਬਣਾਇਆ। ਇੰਨੀ ਗੰਦੀ ਬਦਬੂ ਆਉਂਦੀ ਸੀ ਹਸਪਤਾਲ ਦੇ ਸਾਹਮਣੇ, ਲੋਕੀ ਪਰੇਸ਼ਾਨ ਹੁੰਦੇ ਸੀ ਆਉਣ ਜਾਣ ਵਾਲੇ। ਹੁਣ ਇੰਨੀ ਰੌਣਕ ਲੱਗਦੀ ਹੈ, ਛੋਟੇ ਛੋਟੇ ਬੱਚੇ, ਉਹਨਾਂ ਦੀ ਮਾਵਾਂ ਔਰ ਲੜਕੀਆਂ, ਲੜਕੇ ਸਾਰੇ ਉੱਥੇ ਸੈਰ ਕਰਦੇ ਨੇ, ਬਹੁਤ ਵਧੀਆ ਮਾਹੌਲ ਹੈ। ਤੇ ਇਸ ਕਰਕੇ ਨਾਲ ਹੀ ਸਬ ਤਹਿਸੀਲ ਬਣਾਈ ਇਹਨਾਂ ਨੇ, ਯਾਨੀ ਕਿ ਕਾਰਨਾਮੇ ਜਿਹੜੇ ਇਹਨਾਂ ਦੇ ਕੀਤੇ ਨਜ਼ਰ ਆਉਂਦੇ ਨੇ ਔਰ ਉਮੀਦ ਹੈ ਕਿ ਮਤਲਬ ਕਿ ਜਿਹੜੇ ਕੰਮ ਦੇ ਲਿਹਾਜ਼ ਦੇ ਨਾਲ ਵੀ ਇਹ ਕਾਮਯਾਬ ਹੋਣੇ ਚਾਹੀਦੇ ਨੇ।
ਪਰ ਦੇਖਿਆ ਜਾਂਦਾ ਕਿ ਹਲਕਾ ਜਿਹੜਾ ਸਾਹਨੇਵਾਲ ਸੀ, ਉਹਦੇ ਵਿੱਚ ਅ, ਕੋਈ ਸੱਠ ਤੋਂ ਪੈਂਹਠ ਪਿੰਡ ਪੈਂਦੇ ਨੇ, ਜਿਨ੍ਹਾਂ ਦੇ ਵਿੱਚ ਆਰ ਓ ਸਿਸਟਮ ਦਾ ਬੜਾ ਅਰੇਂਜਮੈਂਟ ਸਰਦਾਰ ਸਰਜੀਤ ਢਿੱਲੋਂ ਨੇ ਕੀਤਾ ਸੀ ਅਕਾਲੀ ਸਰਕਾਰ ਮੌਕੇ, ਪਰ ਅੱਜ ਦੀਆਂ
ਬਹੁਤ ਬਹੁਤ ਮਿਲਣੀ ਨਹੀਂ ਕਿਸੇ ਨੂੰ। ਔਰ ਜਿੰਨੇ ਸੂਝਵਾਨ ਹੋ ਰਹੇ ਨੇ, ਉਹਨਾਂ ਨੇ ਕੰਮ ਵੀ ਬਹੁਤ ਕੀਤੇ ਨੇ, ਲੋਕਾਂ ਨੂੰ ਬਹੁਤ ਯਾਨੀ ਕਿ ਉਹਨਾਂ ਦੇ ਭਰੋਸਾ ਸੀ ਔਰ ਉਹਨਾਂ ਨੇ ਪਬਲਿਕ ਦੇ ਕੰਮ ਬਹੁਤ ਕਰਾਏ ਨੇ। ਧੰਨਵਾਦ ਜੀ, ਧੰਨਵਾਦ।
Thank you sir. Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ। Gds Punjab ਨਿਊਜ਼ ਟੀਵੀ ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਵਰਨ ਕੁਮਾਰ ਸੋਨੀ ਦੇ ਘਰ ਫਤਿਹਗੜ੍ਹ ਸਾਹਿਬ ਹਲਕੇ ਦੇ ਜਿਹੜੇ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਅ, ਚੋਣ ਮੈਦਾਨ ਦੇ ਵਿੱਚ ਹਨ, ਉਹਨਾਂ ਨੇ ਇੱਕ ਚੋਣ ਮੀਟਿੰਗ ਰੱਖੀ ਗਈ ਆ। ਸਾਡੇ ਨਾਲ ਸਰਦਾਰ ਸਪੂਰਨ ਸਿੰਘ ਜੀ ਹਾਜ਼ਰ ਨੇ, ਜਿਹੜੇ ਸੀਨੀਅਰ ਸਿਟੀਜ਼ਨ ਦਾ ਵੀ ਦਾ ਕਾਫੀ ਵਰਕ ਕਰ ਰਹੇ ਨੇ। ਵੀ ਜੀ, ਤੁਹਾਡਾ ਚੈਨਲ ਤੇ ਸਵਾਗਤ ਆ। ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਦੀ ਨੁੱਕੜ ਮੀਟਿੰਗ ਸੀ?
ਅੱਜ ਦੀ ਪਹਿਲੀ ਮੀਟਿੰਗ, ਜਿਵੇਂ ਚੁਣਾਵ ਦਾ ਪਤਾ ਹੀ ਤੁਹਾਨੂੰ ਕਿ ਪਹਿਲੀ ਜੂਨ ਨੂੰ ਹੋਣੇ ਨੇ, ਤਾਂ ਬਿਕਰਮਜੀਤ ਸਿੰਘ ਖਾਲਸਾ ਜੀ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਚੋਣ ਲੜ ਰਹੇ ਨੇ ਅਕਾਲੀ ਦਲ ਦੀ ਸੀਟ ਤੋਂ, ਉਹਨਾਂ ਦਾ ਅੱਜ ਪ੍ਰੋਗਰਾਮ ਸੀ। ਇਹ ਸੋਨੀ ਪ੍ਰਧਾਨ ਜਿਹੜੇ ਕੌਂਸਲਰ ਨੇ ਔਰ ਮਤਲਬ ਕਿ ਭਾਵਾ ਦਸ ਦੇ ਪ੍ਰਧਾਨ ਨੇ, ਉਹਨਾਂ ਨੇ ਆਪਣਾ ਇਹ ਸਾਰਾ ਪ੍ਰੋਗਰਾਮ ਆਪਣੇ ਘਰ 'ਚ ਕੀਤਾ। ਬਹੁਤ ਹੀ ਮਤਲਬ ਕਿ ਵੱਡੀ ਗਿਣਤੀ 'ਚ ਲੋਕਾਂ ਨੇ ਇੱਥੇ ਆ ਕੇ ਸਭ ਦੇ ਦਰਸ਼ਨ ਕੀਤੇ, ਵਿਚਾਰ ਸੁਣੇ ਔਰ ਸਾਡੇ ਵਿੱਚ ਚਰਨਜੀਤ ਸਿੰਘ ਜੀ ਢਿੱਲੋਂ ਉਹ ਵੀ ਆਏ ਔਰ ਨਾਲ ਉਮੇਦਪੁਰੀ ਜੀ, ਸੰਤਾ ਸਿੰਘ ਜੀ ਉਮੇਦਪੁਰੀ ਉਹ ਵੀ ਆਏ, ਹੋਰ ਵੀ ਬਹੁਤ ਸਾਰੇ ਲੀਡਰ ਪਤਵੰਤੇ ਸੱਜਣ ਆਏ ਜਿਨ੍ਹਾਂ ਨੇ ਆਪਣੇ ਆਪਣੇ ਵਿਚਾਰ ਰੱਖੇ। ਕਿਉਂਕਿ ਇਹ ਕਿਹੜੀ ਸ਼ੁਰੂਆਤ ਹੈ, ਸ਼ੁਰੂਆਤ ਤੋਂ ਹੀ ਪਤਾ ਲੱਗ ਜਾਂਦਾ ਵੀ ਮਤਲਬ ਨਹੀਂ ਕਿ ਇਹਦਾ ਰਿਜ਼ਲਟ ਕੀ ਨਿਕਲੇਗਾ। ਕਿਉਂਕਿ ਅੱਜ ਦੀ ਕਿਹੜੀ ਸ਼ੁਰੂਆਤ ਸੀ, ਬਹੁਤ ਵਧੀਆ ਗਿਣਤੀ ਦੇ ਵਿੱਚ ਲੋਕੀ ਇੱਥੇ ਆਏ, ਭੈਣਾਂ ਆਈਆਂ, ਬੀਬੀਆਂ ਆਈਆਂ, ਬਾਕੀ ਪਤਵੰਤੇ ਸੱਜਣ ਵੀ ਆਏ, ਬਜ਼ੁਰਗ ਵੀ ਆਏ, ਸਾਰਿਆਂ ਨੇ ਹੁੰਮ ਹੁਮਾ ਕੇ ਮਤਲਬ ਨਹੀਂ ਕਿ ਅਕਾਲੀ ਦਲ ਦੀ ਸਪੋਰਟ ਦਾ ਨਾਅਰਾ ਲਾਇਆ। ਔਰ ਅਸੀਂ ਉਮੀਦ ਕਰਦੇ ਹਾਂ ਬਾਕੀ ਵੀ ਜਿਹੜਾ ਮਤਲਬ ਨਹੀਂ ਕਿ ਕਾਰੀਗਰ ਜਾਂ ਚੁਣਾਵ ਲੜ ਰਿਹਾ ਉਹ ਬੰਦਾ ਜੇ ਸਹੀ ਕੰਮ ਕਰੇਗਾ ਤੇ ਉਹ ਕਾਮਯਾਬ ਹੋਣਾ ਚਾਹੀਦਾ ਹੈ। ਜਿਵੇਂ ਸੋਨੀ ਪ੍ਰਧਾਨ ਆਪਣੀ ਮਿਹਨਤ ਦੇ ਨਾਲ ਸਾਰੇ ਹਲਕੇ ਦਾ ਕੰਮ ਕਰਦਾ ਹੈ ਔਰ ਉਮੀਦ ਹੈ ਕਿ ਇਹ ਹਮੇਸ਼ਾ ਹੀ ਕਾਮਯਾਬ ਰਹੇਗਾ, ਕਿਉਂਕਿ ਜਿਹੜਾ ਵਰਕਰ ਸੱਚੇ ਦਿਲੋਂ ਲੋਕਾਂ ਦੀ ਸੇਵਾ ਕਰ ਸਕਦਾ ਹੈ, ਉਹਨੂੰ ਵੀ ਸਾਨੂੰ ਸਾਡਾ ਫਰਜ਼ ਬਣਦਾ ਕਿ ਉਹਨੂੰ ਚੁਣਾਵ ਜਿੱਤ ਕੇ ਇੱਥੇ ਆਪਣੇ ਕੰਮ ਕਾਰਾਂ 'ਚ ਲਿਆਓ, ਤਾਂ ਕਿ ਸਮਾਜ ਭਲਾਈ ਦਾ ਕੰਮ ਹੋ ਸਕੇ।
ਗੱਲ ਦੇ ਗੱਲ ਕੰਮ ਦੀ ਦੇਖੀ ਜਾਵੇ, ਸ਼੍ਰੋਮਣੀ ਅਕਾਲੀ ਦਲ ਮੁਖੀ ਸਰਦਾਰ ਸਵਰਨ ਸਵਰਨ ਸਰਨਜੀਤ ਸਿੰਘ ਜੀ ਢਿੱਲੋਂ ਨੇ ਬੜੇ ਕੰਮ ਕੀਤੇ ਆ, ਕੀ ਕੀ ਦੇਣਾ
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਰਨਜੀਤ ਢਿੱਲੋਂ ਨੇ ਮਤਲਬ ਨਹੀਂ ਕਿ ਇੱਥੇ, ਹਾਂਜੀ, ਉਹਦੇ ਵਾਸਤੇ ਮੈਂ ਦੱਸ ਦਿੰਦਾ। ਸਭ ਤੋਂ ਪਹਿਲਾਂ ਉਹਨਾਂ ਨੇ ਫਲਾਈਓਵਰ ਬਣਾਇਆ ਇੱਥੇ, ਜਦ ਲੋਕਾਂ ਦੀ ਮਤਲਬ ਨਹੀਂ ਕਿ ਬਹੁਤ ਵੱਡੀ ਡਿਮਾਂਡ ਸੀ, ਬਾਜ਼ਾਰ ਵਾਲੇ ਬਹੁਤ ਦੁਖੀ ਸੀ ਕਿ ਗੱਡੀਆਂ ਚਾਰ ਚਾਰ ਪੰਜ ਪੰਜ ਇਕੱਠੀਆਂ ਨਿਕਲਦੀਆਂ ਸੀ, ਫਾਟਕਾਂ 'ਤੇ ਰਸ਼ ਹੋ ਜਾਂਦਾ ਸੀ, ਬਹੁਤ ਦੇਰ ਲੱਗਦੀ ਸੀ। ਤਾਂ ਸਰਨਜੀਤ ਸਿੰਘ ਢਿੱਲੋਂ ਦੇ ਘਰ ਗਏ ਸੀ।
ਜੀ? ਕੀ ਹਾਲ ਚਾਲ ਆ ਸੋਨੀ ਜੀ? ਅੱਜ ਜਿਹੜੀ ਤੁਹਾਡੀ ਮੀਟਿੰਗ ਸੀ ਵੋਟਾਂ ਸੰਬੰਧੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ। ਅੱਜ ਦੀ ਜਿਹੜੀ ਮੀਟਿੰਗ ਸੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਮੀਟਿੰਗ ਸੀਗੀ, ਇਹ ਅਸੀਂ ਮੀਟਿੰਗ ਰੱਖੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਨੁੱਕੜ ਮੀਟਿੰਗ, ਪਰ ਜਿਹੜੀ ਨੁੱਕੜ ਮੀਟਿੰਗ ਸੀਗੀ ਉਹ ਇਸ ਤਰ੍ਹਾਂ ਦਾ ਹਜੂਮ ਆਇਆ ਕਿ ਇੱਕ ਰੈਲੀ ਦਾ ਰੂਪ ਧਾਰਨ ਕਰ ਲਿਆ ਉਹਨੇ। ਬਹੁਤ ਵਧੀਆ ਮੀਟਿੰਗ ਹੋਈ ਆ, ਬੜਾ ਵਧੀਆ ਲੋਕਾਂ ਨੇ ਹੰਗਾਰਾ ਭਰਿਆ। ਲੋਕਾਂ ਦੇ ਜਿਹੜੇ ਪੁਰਾਣੇ ਕੰਮ ਕੀਤੇ ਹੋਏ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਯਾਦ ਕਰਾਇਆ ਗਿਆ। ਜੇ ਦੁਨੀਆ ਦਾ ਮਸੀਹਾ ਹੈ ਕੋਈ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਗਰੀਬ ਲੋਕਾਂ ਦਾ ਬਹੁਤ ਜ਼ਿਆਦਾ ਕੀਤਾ, ਕਿਉਂਕਿ ਕਿੰਨੀਆਂ ਸਕੀਮਾਂ ਇਹ ਚਲਾਈਆਂ ਨੇ, ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਚਲਾਈਆਂ ਨੇ। ਕੋਈ ਇੱਕ ਵੀ ਕੰਮ ਕੋਈ ਹੋਰ ਪਾਰਟੀ ਗਿਣਾ ਦੇਵੇ ਤਾਂ ਕਹਿਣ ਜੋਗੇ ਹੋਵਾਂਗੇ ਵੀ ਹਾਂ ਵੀ ਇਹਨੇ ਕੰਮ ਕੀਤਾ। ਸਾਡੇ ਸ਼ਹਿਰ ਦਾ ਵਿਕਾਸ ਜੇ ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਇਆ। ਸ਼ਹਿਰ ਦੇ ਵਿੱਚ ਕਿੱਡੇ ਕਿੱਡੇ ਟੋਏ ਸੀ, ਕਿੰਨੀਆਂ ਟੁੱਟੀਆਂ ਰੋਡਾਂ ਸੀ, ਚਾਰ ਚਾਰ ਫੁੱਟ ਭਰਤ ਪਾ ਕੇ ਅਸੀਂ ਰੋਡਾਂ ਬਣਾਈਆਂ ਸ਼ਹਿਰ ਦੀਆਂ। ਉਹਨਾਂ ਦੇ ਵਿੱਚ ਦੇਖੋ ਸਾਰਾ ਵਿਕਾਸ ਜਿੰਨਾ ਵੀ ਹੋਇਆ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਇਆ, ਔਰ ਜਦ ਤੋਂ ਸ਼੍ਰੋਮਣੀ ਅਕਾਲੀ ਦਲ ਚਲੇ ਗਈ ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ। ਸੋ ਇਸ ਕਰਕੇ ਅੱਜ ਲੋਕਾਂ ਨੂੰ ਅਪੀਲ ਕੀਤੀ ਸੀਗੀ ਕਿ ਭਾਈ ਜੇ ਆਪਾਂ ਵੋਟ ਪਾਣੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਪਾਓ, ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਾਨੂੰ ਕਿਸੇ ਨੇ ਸਨਮਾਨ ਮਾਨ ਸਨਮਾਨ ਨਹੀਂ ਦਿੱਤਾ। ਸਾਨੂੰ ਜੇ ਮਾਨ ਸਨਮਾਨ ਮਿਲਿਆ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਮਿਲਿਆ। ਕਿਉਂਕਿ ਜੇ ਆਪਾਂ ਗੱਲ ਕਰੀਏ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਦਾ ਮੰਦਿਰ, ਔਰ ਬਹੁਤ ਹੀ ਵਧੀਆ, ਜਿਹਨੂੰ ਅੱਠਵਾਂ ਅਜੂਬਾ ਕਹਿ ਸਕਦੇ ਹਾਂ, ਅੰਮ੍ਰਿਤਸਰ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ, ਦੋ ਸੌ ਸੱਤਰ ਕਰੋੜ ਦੀ ਲਾਗਤ ਨਾਲ ਬਣਾਇਆ ਗਿਆ, ਵੀ ਜਿਹੜਾ ਸਾਡੀ ਕੌਮ 'ਤੇ ਬਹੁਤ ਵੱਡਾ ਅਹਿਸਾਨ ਆ। ਇਹ ਅਹਿਸਾਨ ਅਸੀਂ ਜੇ ਸਾਡੇ ਰੋਮ ਰੋਮ ਇਹਨਾਂ ਦਾ ਕਰਜ਼ਈ ਹੈ ਸ਼੍ਰੋਮਣੀ ਅਕਾਲੀ ਦਲ ਦਾ। ਔਰ ਮੈਂ ਅਪੀਲ ਕਰੂੰਗਾ ਆਪਣੇ ਜਿੰਨੇ ਵੀ ਸਮਾਜ ਦੇ ਲੋਕ ਨੇ, ਜਿੰਨੇ ਵੀ ਮੇਰੇ ਭੈਣ ਭਰਾ ਨੇ, ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਮਾੜੇ ਮੋਟੇ ਰੁੱਸੇ ਹੋਏ ਭੈਣ ਭਰਾ ਸੀ, ਸਾਰਿਆਂ ਨੂੰ ਇਸ ਚੀਜ਼ ਦਾ ਅਹਿਸਾਸ ਹੋ ਗਿਆ ਵੀ ਜੇ ਇਹਨਾਂ ਦਾ ਕੋਈ ਭਲਾ ਕਰ ਸਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੇ। ਤਾਂ ਹੁਣ ਸਾਰੇ ਆਪਾਂ ਰਲ ਕੇ ਹੰਭਲਾ ਮਾਰੀਏ, ਇਹਨਾਂ ਨੂੰ ਦੁਬਾਰਾ ਫੇਰ ਲੈ ਕੇ ਆਈਏ, ਤਾਂ ਜੋ ਜਿਹੜੇ ਸਾਡੇ ਅਧੂਰੇ ਕੰਮ ਨੇ ਪੂਰੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।